ਕੀ ਤੁਸੀਂ ਵੀ ਸਰਦੀਆਂ ਦੇ ਮੌਸਮ ਦੇ ਵਿੱਚ ਆਲੂ ਦੇ ਪਰਾਠੇ ਖਾਣ ਦੇ ਕੁਝ ਜ਼ਿਆਦਾ ਹੀ ਸ਼ੌਕੀਨ ਹੋ? ਤਾਂ ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਰੱਜ-ਰੱਜ ਕੇ, ਢਿੱਡ ਭਰ ਕੇ ਆਲੂ ਦੇ ਪਰਾਠੇ ਖਾਣ ਤੋਂ ਬਚੋ, ਕਿਉਂਕਿ ਇਹ ਤੁਹਾਡੀ ਸਿਹਤ ਦੇ ਉੱਤੇ ਮਾੜਾ ਅਸਰ ਪਾ ਸਕਦੀਆਂ ਨੇ। ਤੁਹਾਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ, ਕਿਉਂਕਿ ਆਲੂ ਦੇ ਪਰਾਠੇ ਕਿਸ ਨੂੰ ਪਸੰਦ ਨਹੀਂ ਹੁੰਦੇ? ਪੰਜਾਬ ਦੇ ਵਿੱਚ ਕੀ, ਪੂਰੇ ਦੇਸ਼ ਭਰ ਦੇ ਵਿੱਚ ਆਲੂ ਦੇ ਪਰਾਠੇ ਖਾਣ ਦੇ ਹਰ ਕੋਈ ਸ਼ੌਕੀਨ ਹੁੰਦੇ ਨੇ। ਹਰ ਘਰ ਦੇ ਵਿੱਚ ਸਵੇਰੇ ਸਵੇਰੇ ਗਰਮਾ ਗਰਮ ਆਲੂ ਦੇ ਪਰਾਠੇ ਬਣਦੇ ਨੇ, ਖਾਸ ਕਰਕੇ ਸਰਦੀਆਂ ਦੇ ਮੌਸਮ ਦੇ ਵਿੱਚ। ਪਰ ਇਹ ਗੱਲ ਕਿਉਂ ਕਹੀ ਗਈ ਹੈ ਕਿ ਆਲੂ ਦੇ ਪਰਾਠੇ ਜ਼ਿਆਦਾ ਖਾਣ ਦੇ ਨਾਲ ਤੁਹਾਨੂੰ ਨੁਕਸਾਨ ਹੋ ਸਕਦਾ ਹੈ? ਤਾਂ ਦੱਸ ਦਈਏ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਲੋਕ ਪਰਾਠੇ ਜ਼ਿਆਦਾ ਖਾਂਦੇ ਨੇ, ਹਾਲਾਂਕਿ ਇਹਨਾਂ ਦੇ ਆਪਣੇ ਨੁਕਸਾਨ ਵੀ ਹੁੰਦੇ ਨੇ। ਉਹ ਕਿਹੜੇ ਨੁਕਸਾਨ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ। ਸਭ ਤੋਂ ਪਹਿਲਾਂ ਦੱਸ ਦਈਏ ਕਿ ਕੁਝ ਮੀਡੀਆ ਰਿਪੋਰਟਾਂ ਦੇ ਮੁਤਾਬਕ ਜੋ ਕਿ ਆਲੂ ਦੇ ਪਰਾਠੇ ਦੇ ਵਿੱਚ ਲਗਭਗ ਤਿੰਨ ਸੌ ਕੈਲੋਰੀ ਹੁੰਦੀ ਹੈ। ਆਟਾ, ਉਬਲੇ ਹੋਏ ਆਲੂ ਅਤੇ ਇੱਕ ਤੋਂ ਦੋ ਚਮਚ ਤੇਲ ਮਿਲ ਕੇ ਇਹ ਕੈਲੋਰੀ ਬਣਾਉਂਦੇ ਨੇ। ਫਿਰ ਹੈ ਨਿਊਟ੍ਰੀਸ਼ਨ। ਜੀ ਹਾਂ, ਨਿਊਟ੍ਰੀਸ਼ਨ ਡੇਟਾ ਦੇ ਅਨੁਸਾਰ ਇੱਕ ਆਲੂ ਦੇ ਪਰਾਠੇ ਦੇ ਵਿੱਚ ਦੋ ਸੌ ਸੱਠ ਤੋਂ ਤਿੰਨ ਸੌ ਕੈਲੋਰੀਆਂ ਹੋ ਸਕਦੀਆਂ ਨੇ। ਕੈਲੋਰੀ ਦਾ ਅੰਤਰ ਵਰਤੇ ਗਏ ਜੋ ਕਿ ਤੇਲ ਅਤੇ ਘਿਓ ਦੀ ਮਾਤਰਾ ਅਤੇ ਭਰਾਈ ਦੇ ਉੱਤੇ ਨਿਰਭਰ ਕਰਦਾ ਹੈਗਾ। ਪਰਾਠੇ ਦੇ ਵਿੱਚ ਥੋੜਾ ਜ਼ਿਆਦਾ ਘਿਓ ਜਾਂ ਫਿਰ ਤੇਲ ਪਾ ਦਿੱਤਾ ਜਾਵੇ ਤਾਂ ਕੈਲੋਰੀ ਤੇਜ਼ੀ ਦੇ ਨਾਲ ਵੱਧ ਜਾਂਦੀਆਂ ਨੇ। ਸੂਤਰਾਂ ਦੇ ਮੁਤਾਬਕ ਜ਼ਿਆਦਾ ਘਿਓ ਵਾਲੇ ਪਰਾਠੇ ਦੇ ਵਿੱਚ ਸਾਢੇ ਤਿੰਨ ਸੌ ਤੋਂ ਚਾਰ ਸੌ ਕੈਲੋਰੀਜ਼ ਹੋ ਸਕਦੀਆਂ ਨੇ। ਜੇਕਰ ਤੁਸੀਂ ਪਰਾਠੇ ਜੋ ਕਿ ਆਪਣੇ ਪਰਾਠੇ ਦੇ ਨਾਲ ਦਹੀਂ, ਮੱਖਣ ਜਾਂ ਫਿਰ ਅਚਾਰ ਖਾਂਦੇ ਹੋ ਤਾਂ ਇਹ ਸੌ ਤੋਂ ਡੇਢ ਸੌ ਕੈਲੋਰੀ ਵਾਧੂ ਜੋੜਦਾ ਹੈ। ਇਸ ਦਾ ਮਤਲਬ ਹੈ ਕਿ ਇੱਕ ਪੂਰਾ ਸਰਵਿੰਗ ਆਸਾਨੀ ਦੇ ਨਾਲ ਚਾਰ ਸੌ ਤੋਂ ਪੰਜ ਸੌ ਕੈਲੋਰੀਆਂ ਤੱਕ ਪਹੁੰਚ ਜਾਂਦਾ ਹੈ। ਤਾਂ ਰੈਸਟੋਰੈਂਟਾਂ ਜਾਂ ਫਿਰ ਖਾਣ ਪੀਣ ਵਾਲੀਆਂ ਥਾਵਾਂ ਦੇ ਉੱਤੇ ਬਣੇ ਪਰੌਂਠਿਆਂ ਦੇ ਵਿੱਚ ਬਹੁਤ ਜ਼ਿਆਦਾ ਤੇਲ ਅਤੇ ਘਿਓ ਹੁੰਦਾ ਹੈ। ਇਹਨਾਂ ਪਰੌਂਠਿਆਂ ਦੇ ਵਿੱਚ ਕੈਲੋਰੀ ਸਮੱਗਰੀ ਅਕਸਰ ਸਾਢੇ ਚਾਰ ਸੌ ਤੋਂ ਸਾਢੇ ਪੰਜ ਸੌ ਕੈਲੋਰੀ ਤੱਕ ਪਹੁੰਚ ਸਕਦੀਆਂ ਨੇ, ਜੋ ਕਿ ਇੱਕ ਭਾਰੀ ਭੋਜਨ ਦੇ ਬਰਾਬਰ ਹੈ। ਜੇਕਰ ਤੁਸੀਂ ਭਾਰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਰੋਜ਼ਾਨਾ ਤੋਂ ਦੋ ਤੋਂ ਤਿੰਨ ਆਲੂ ਦੇ ਪਰਾਠੇ ਖਾਣ ਦੇ ਨਾਲ ਤੁਹਾਡੀ ਡਾਈਟ ਵਿਗੜ ਸਕਦੀ ਹੈ। ਇਹਨਾਂ ਦੇ ਵਿੱਚ ਕਾਰਬੋਹਾਈਡਰੇਟ ਵੀ ਜ਼ਿਆਦਾ ਹੁੰਦੇ ਨੇ, ਜੋ ਕਿ ਜਲਦੀ ਕੈਲੋਰੀ ਵਧਾ ਸਕਦੇ ਨੇ। ਹਾਲਾਂਕਿ ਪਰਾਠੇ ਪੂਰੀ ਤਰ੍ਹਾਂ ਮਾੜੇ ਨਹੀਂ ਹੁੰਦੇ ਹੈ। ਤੁਸੀਂ ਉਹਨਾਂ ਨੂੰ ਘੱਟ ਤੇਲ ਦੇ ਵਿੱਚ ਬਣਾ ਕੇ ਤੇ ਸਟਫਿੰਗ ਨੂੰ ਹਲਕਾ ਰੱਖ ਕੇ ਅਤੇ ਮਾਤਰਾ ਨੂੰ ਕੰਟਰੋਲ ਕਰਕੇ ਸਿਹਤਮੰਦ ਤਰੀਕੇ ਦੇ ਨਾਲ ਵੀ ਖਾ ਸਕਦੇ ਹੋ। ਜੇਕਰ ਤੁਸੀਂ ਪਰਾਠੇ ਬਣਾਉਂਦੇ ਹੋ ਜਾਂ ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਦੇਸੀ ਘਿਓ ਦੇ ਵਿੱਚ ਬਣਾਓ ਤੇ ਘੱਟ ਜੋ ਕਿ ਸਟਫਿੰਗ ਕਰੋ ਤੇ ਜਿਹੜਾ ਆਇਲ ਹੈਗਾ, ਤੇਲ ਹੈਗਾ, ਕੁਝ ਵੀ ਤੁਸੀਂ ਯੂਜ਼ ਕਰ ਰਹੇ ਹੋ, ਜੇਕਰ ਦੇਸੀ ਘਿਓ ਵੀ ਲਗਾ ਰਹੇ ਹੋ ਤਾਂ ਸੀਮਿਤ ਮਾਤਰਾ ਦੇ ਵਿੱਚ ਲਗਾਓ। ਤੇ ਸਭ ਤੋਂ ਵੱਡੀ ਗੱਲ, ਰੋਜ਼ਾਨਾ ਤੁਸੀਂ ਦੋ ਤੋਂ ਤਿੰਨ ਆਲੂ ਦੇ ਪਰਾਠੇ ਖਾਣ ਤੋਂ ਬਚੋ, ਇਹ ਤੁਹਾਡੀ ਹਾਲਤ ਹੋਰ ਵਿਗਾੜ ਸਕਦਾ ਹੈਗਾ। ਤਾਂ ਇਹ ਵੀਡੀਓ ਤੁਹਾਨੂੰ ਕਿਵੇਂ ਜਿਹੀ ਲੱਗੀ ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰੋ ਤੇ ਤੁਸੀਂ ਸਰਦੀਆਂ ਦੇ ਮੌਸਮ ਦੇ ਵਿੱਚ ਇੱਕ ਟਾਈਮ ਦੇ ਵਿੱਚ ਕਿੰਨੇ ਪਰਾਠੇ ਖਾਂਦੇ ਹੋ, ਇਹ ਵੀ ਜ਼ਰੂਰ ਦੱਸਿਓ।
ਕੀ ਤੁਸੀਂ ਵੀ ਸਰਦੀਆਂ ਦੇ ਮੌਸਮ ਦੇ ਵਿੱਚ ਆਲੂ ਦੇ ਪਰਾਠੇ ਖਾਣ ਦੇ ਕੁਝ ਜ਼ਿਆਦਾ ਹੀ ਸ਼ੌਕੀਨ ਹੋ? ਤਾਂ ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਰੱਜ-ਰੱਜ ਕੇ ਢਿੱਡ ਭਰ ਕੇ ਆਲੂ ਦੇ ਪਰਾਠੇ ਖਾਣ ਤੋਂ ਬਚੋ, ਕਿਉਂਕਿ ਇਹ ਤੁਹਾਡੀ ਸਿਹਤ ਦੇ ਉੱਤੇ ਮਾੜਾ ਅਸਰ ਪਾ ਸਕਦੀਆਂ ਨੇ। ਤੁਹਾਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ, ਕਿਉਂਕਿ ਆਲੂ ਦੇ ਪਰਾਠੇ ਕਿਸ ਨੂੰ ਪਸੰਦ ਨਹੀਂ ਹੁੰਦੇ? ਪੰਜਾਬ ਦੇ ਵਿੱਚ ਕੀ, ਪੂਰੇ ਦੇਸ਼ ਭਰ ਦੇ ਵਿੱਚ ਆਲੂ ਦੇ ਪਰਾਠੇ ਖਾਣ ਦੇ ਹਰ ਕੋਈ ਸ਼ੌਕੀਨ ਹੁੰਦੇ ਨੇ। ਹਰ ਘਰ ਦੇ ਵਿੱਚ ਸਵੇਰੇ ਸਵੇਰੇ ਗਰਮਾ ਗਰਮ ਆਲੂ ਦੇ ਪਰਾਠੇ ਬਣਦੇ ਨੇ, ਖਾਸ ਕਰਕੇ ਸਰਦੀਆਂ ਦੇ ਮੌਸਮ ਦੇ ਵਿੱਚ। ਪਰ ਇਹ ਗੱਲ ਕਿਉਂ ਕਹੀ ਗਈ ਹੈ ਕਿ ਆਲੂ ਦੇ ਪਰਾਠੇ ਜ਼ਿਆਦਾ ਖਾਣ ਦੇ ਨਾਲ ਤੁਹਾਨੂੰ ਨੁਕਸਾਨ ਹੋ ਸਕਦਾ ਹੈ? ਤਾਂ ਦੱਸ ਦਈਏ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਲੋਕ ਪਰਾਠੇ ਜ਼ਿਆਦਾ ਖਾਂਦੇ ਨੇ, ਹਾਲਾਂਕਿ ਇਹਨਾਂ ਦੇ ਆਪਣੇ ਨੁਕਸਾਨ ਵੀ ਹੁੰਦੇ ਨੇ। ਉਹ ਕਿਹੜੇ ਨੁਕਸਾਨ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ। ਸਭ ਤੋਂ ਪਹਿਲਾਂ ਦੱਸ ਦਈਏ ਕਿ ਕੁਝ ਮੀਡੀਆ ਰਿਪੋਰਟਾਂ ਦੇ ਮੁਤਾਬਕ ਜੋ ਕਿ ਆਲੂ ਦੇ ਪਰਾਠੇ ਦੇ ਵਿੱਚ ਲਗਭਗ ਤਿੰਨ ਸੌ ਕੈਲੋਰੀ ਹੁੰਦੀ ਹੈ। ਆਟਾ, ਉਬਲੇ ਹੋਏ ਆਲੂ ਅਤੇ ਇੱਕ ਤੋਂ ਦੋ ਚਮਚ ਤੇਲ ਮਿਲ ਕੇ ਇਹ ਕੈਲੋਰੀ ਬਣਾਉਂਦੇ ਨੇ। ਫਿਰ ਹੈ ਨਿਊਟ੍ਰੀਸ਼ਨ। ਜੀ ਹਾਂ, ਨਿਊਟ੍ਰੀਸ਼ਨ ਡੇਟਾ ਦੇ ਅਨੁਸਾਰ ਇੱਕ ਆਲੂ ਦੇ ਪਰਾਠੇ ਦੇ ਵਿੱਚ ਦੋ ਸੌ ਸੱਠ ਤੋਂ ਤਿੰਨ ਸੌ ਕੈਲੋਰੀਆਂ ਹੋ ਸਕਦੀਆਂ ਨੇ। ਕੈਲੋਰੀ ਦਾ ਅੰਤਰ ਵਰਤੇ ਗਏ ਜੋ ਕਿ ਤੇਲ ਅਤੇ ਘਿਓ ਦੀ ਮਾਤਰਾ ਅਤੇ ਭਰਾਈ ਦੇ ਉੱਤੇ ਨਿਰਭਰ ਕਰਦਾ ਹੈਗਾ। ਪਰਾਠੇ ਦੇ ਵਿੱਚ ਥੋੜਾ ਜ਼ਿਆਦਾ ਘਿਓ ਜਾਂ ਫਿਰ ਤੇਲ ਪਾ ਦਿੱਤਾ ਜਾਵੇ ਤਾਂ ਕੈਲੋਰੀ ਤੇਜ਼ੀ ਦੇ ਨਾਲ ਵੱਧ ਜਾਂਦੀਆਂ ਨੇ। ਸੂਤਰਾਂ ਦੇ ਮੁਤਾਬਕ ਜ਼ਿਆਦਾ ਘਿਓ ਵਾਲੇ ਪਰਾਠੇ ਦੇ ਵਿੱਚ ਸਾਢੇ ਤਿੰਨ ਸੌ ਤੋਂ ਚਾਰ ਸੌ ਕੈਲੋਰੀਜ਼ ਹੋ ਸਕਦੀਆਂ ਨੇ। ਜੇਕਰ ਤੁਸੀਂ ਪਰਾਠੇ ਜੋ ਕਿ ਆਪਣੇ ਪਰਾਠੇ ਦੇ ਨਾਲ ਦਹੀਂ, ਮੱਖਣ ਜਾਂ ਫਿਰ ਅਚਾਰ ਖਾਂਦੇ ਹੋ ਤਾਂ ਇਹ ਸੌ ਤੋਂ ਡੇਢ ਸੌ ਕੈਲੋਰੀ ਵਾਧੂ ਜੋੜਦਾ ਹੈ। ਇਸ ਦਾ ਮਤਲਬ ਹੈ ਕਿ ਇੱਕ ਪੂਰਾ ਸਰਵਿੰਗ ਆਸਾਨੀ ਦੇ ਨਾਲ ਚਾਰ ਸੌ ਤੋਂ ਪੰਜ ਸੌ ਕੈਲੋਰੀਆਂ ਤੱਕ ਪਹੁੰਚ ਜਾਂਦਾ ਹੈ। ਤਾਂ ਰੈਸਟੋਰੈਂਟਾਂ ਜਾਂ ਫਿਰ ਖਾਣ ਪੀਣ ਵਾਲੀਆਂ ਥਾਵਾਂ ਦੇ ਉੱਤੇ ਬਣੇ ਪਰੌਂਠਿਆਂ ਦੇ ਵਿੱਚ ਬਹੁਤ ਜ਼ਿਆਦਾ ਤੇਲ ਅਤੇ ਘਿਓ ਹੁੰਦਾ ਹੈ। ਇਹਨਾਂ ਪਰੌਂਠਿਆਂ ਦੇ ਵਿੱਚ ਕੈਲੋਰੀ ਸਮੱਗਰੀ ਅਕਸਰ ਸਾਢੇ ਚਾਰ ਸੌ ਤੋਂ ਸਾਢੇ ਪੰਜ ਸੌ ਕੈਲੋਰੀ ਤੱਕ ਪਹੁੰਚ ਸਕਦੀਆਂ ਨੇ, ਜੋ ਕਿ ਇੱਕ ਭਾਰੀ ਭੋਜਨ ਦੇ ਬਰਾਬਰ ਹੈ। ਜੇਕਰ ਤੁਸੀਂ ਭਾਰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਰੋਜ਼ਾਨਾ ਤੋਂ ਦੋ ਤੋਂ ਤਿੰਨ ਆਲੂ ਦੇ ਪਰਾਠੇ ਖਾਣ ਦੇ ਨਾਲ ਤੁਹਾਡੀ ਡਾਈਟ ਵਿਗੜ ਸਕਦੀ ਹੈ। ਇਹਨਾਂ ਦੇ ਵਿੱਚ ਕਾਰਬੋਹਾਈਡਰੇਟ ਵੀ ਜ਼ਿਆਦਾ ਹੁੰਦੇ ਨੇ, ਜੋ ਕਿ ਜਲਦੀ ਕੈਲੋਰੀ ਵਧਾ ਸਕਦੇ ਨੇ। ਹਾਲਾਂਕਿ ਪਰਾਠੇ ਪੂਰੀ ਤਰ੍ਹਾਂ ਮਾੜੇ ਨਹੀਂ ਹੁੰਦੇ ਹੈ। ਤੁਸੀਂ ਉਹਨਾਂ ਨੂੰ ਘੱਟ ਤੇਲ ਦੇ ਵਿੱਚ ਬਣਾ ਕੇ ਤੇ ਸਟਫਿੰਗ ਨੂੰ ਹਲਕਾ ਰੱਖ ਕੇ ਅਤੇ ਮਾਤਰਾ ਨੂੰ ਕੰਟਰੋਲ ਕਰਕੇ ਸਿਹਤਮੰਦ ਤਰੀਕੇ ਦੇ ਨਾਲ ਵੀ ਖਾ ਸਕਦੇ ਹੋ। ਜੇਕਰ ਤੁਸੀਂ ਪਰਾਠੇ ਬਣਾਉਂਦੇ ਹੋ ਜਾਂ ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਦੇਸੀ ਘਿਓ ਦੇ ਵਿੱਚ ਬਣਾਓ ਤੇ ਘੱਟ ਜੋ ਕਿ ਸਟਫਿੰਗ ਕਰੋ ਤੇ ਜਿਹੜਾ ਆਇਲ ਹੈਗਾ, ਤੇਲ ਹੈਗਾ, ਕੁਝ ਵੀ ਤੁਸੀਂ ਯੂਜ਼ ਕਰ ਰਹੇ ਹੋ, ਜੇਕਰ ਦੇਸੀ ਘਿਓ ਵੀ ਲਗਾ ਰਹੇ ਹੋ ਤਾਂ ਸੀਮਿਤ ਮਾਤਰਾ ਦੇ ਵਿੱਚ ਲਗਾਓ। ਤੇ ਸਭ ਤੋਂ ਵੱਡੀ ਗੱਲ, ਰੋਜ਼ਾਨਾ ਤੁਸੀਂ ਦੋ ਤੋਂ ਤਿੰਨ ਆਲੂ ਦੇ ਪਰਾਠੇ ਖਾਣ ਤੋਂ ਬਚੋ, ਇਹ ਤੁਹਾਡੀ ਹਾਲਤ ਹੋਰ ਵਿਗਾੜ ਸਕਦਾ ਹੈਗਾ। ਤਾਂ ਇਹ ਵੀਡੀਓ ਤੁਹਾਨੂੰ ਕਿਵੇਂ ਜਿਹੀ ਲੱਗੀ, ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰੋ ਤੇ ਤੁਸੀਂ ਸਰਦੀਆਂ ਦੇ ਮੌਸਮ ਦੇ ਵਿੱਚ ਇੱਕ ਟਾਈਮ ਦੇ ਵਿੱਚ ਕਿੰਨੇ ਪਰਾਠੇ ਖਾਂਦੇ ਹੋ, ਇਹ ਵੀ ਜ਼ਰੂਰ ਦੱਸਿਓ।